ਤਰਨਤਾਰਨ ਵਿਖੇ ਜਿਹੜਾ ਡੀਸੀ ਦਫ਼ਤਰ ਦੇ ਅੱਗੇ ਧਰਨਾ ਲੱਗਣ ਜਾ ਰਿਹਾ, ਜੋ ਕੱਲ ਸਰਕਾਰ ਨੇ ਤਸ਼ੱਦਦ ਕੀਤਾ, ਉਰੇ ਆਓ ਚਲੀਏ, ਉਹਦੇ ਖਿਲਾਫ ਜਿਹੜਾ ਮਾਰਚ ਆ ਉਹ ਕਰਦੇ ਹੋਏ ਕਿਸਾਨ ਜਿਹੜਾ ਹੈ। ਹਾਂਜੀ ਹਾਂਜੀ, ਇਸ ਟਾਈਮ ਅਸੀਂ ਚੱਲ ਪਏ ਹਾਂ ਜੀ ਡੀਸੀ ਦਫ਼ਤਰ ਵੱਲ ਨੂੰ ਔਰ ਵੇਖ ਸਕਦੇ ਆ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਜਿਹੜੇ ਆ ਉਹ ਦਿਖਾਓ ਦੂਰ ਤੱਕ। ਮੈਂ ਕਹੂੰਗਾ ਇਹ ਉਹ ਲੋਕ ਆ, ਇਹ ਉਹ ਲੋਕ ਆ, ਚੱਲਦੇ ਹੋ, ਇਹ ਉਹ ਲੋਕ ਆ, ਇਹ ਉਹ ਬੰਦੇ ਆ, ਇਹ ਉਹ ਲੋਕ ਆ ਜਿਨ੍ਹਾਂ ਨੂੰ ਜੇ ਭਗਵੰਤ ਮਾਨ ਸਿਆਂ ਸੁਣ ਲਓ ਗੱਲ, ਜੇ ਗਲ ਨੂੰ ਆਵੇਂਗਾ ਤੇ ਗਲ ਨੂੰ ਹੀ ਪੈਣਗੇ। ਇਹ ਪਿਛਾਂਹ ਮੁੜਨ ਵਾਲੇ ਨਹੀਂ ਹੈਗੇ। ਇੱਕ ਸ਼ੰਭੂ, ਤੂੰ ਇੱਕ ਸ਼ੰਭੂ ਦੀ ਗੱਲ ਕਰਦਾ ਭਗਵੰਤ ਸਿਆਂ, ਤੂੰ ਇੱਕ ਖਨੌਰੀ ਦੀ ਗੱਲ ਕਰਦਾ। ਅਸੀਂ ਹਰ ਸ਼ਹਿਰ ਨੂੰ ਸ਼ੰਭੂ ਬਣਾ ਦਾਂਗੇ, ਹਰ ਸ਼ਹਿਰ ਨੂੰ ਅਸੀਂ ਖਨੌਰੀ ਬਣਾ ਦਾਂਗੇ। ਆਹ ਦੇਖ, ਜੇ ਨਹੀਂ ਸਮਝ ਆਈ ਅੱਗੇ ਤਾਂ ਹੁਣ ਵੇਖ ਲਾ ਕਿ ਕਿਹੜੇ ਤਰੀਕੇ ਦੇ ਨਾਲ ਇਹ ਆ ਤਾਕਤ, ਇਹ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹ ਆ ਪੰਜਾਬੀ। ਅਸੀਂ ਇੱਥੇ ਸਾਫ਼ ਕਰਨਾ ਚਾਹੁੰਦੇ ਆ, ਸਾਡਾ ਕੋਈ ਵੀ ਕਿਸੇ ਵੀ ਤਰੀਕੇ ਦਾ ਸਾਡਾ ਕੋਈ ਵਾਇਲੈਂਟ ਜਾਂ ਕੋਈ ਕਿਸੇ ਤਰੀਕੇ ਦੀ ਕੋਈ ਸੜਕ ਰੋਕਣੀ ਜਾਂ ਕੁਝ ਵੀ, ਕੋਈ ਕਿਸੇ ਤਰੀਕੇ ਦਾ ਸਾਡਾ ਇਵੇਂ ਦਾ ਪ੍ਰੋਟੈਸਟ ਨਹੀਂ ਹੈਗਾ। ਅਸੀਂ ਸ਼ਾਂਤਮਈ ਤਰੀਕੇ ਨਾਲ ਡੀਸੀ ਦਫ਼ਤਰ ਜਾ ਕੇ ਆਪਣਾ ਵਿਰੋਧ ਦਰਜ ਕਰਵਾਵਾਂਗੇ। ਵੇਖ ਸਕਦੇ ਤੁਸੀਂ
ਇੱਕ ਮਿੰਟ,
ਵੱਡਾ ਕਾਫਲਾ ਕਿਸਾਨਾਂ ਮਜ਼ਦੂਰਾਂ ਦਾ। ਇਹਨੂੰ ਸ਼ੇਅਰ ਕਰ ਦਿਓ ਜੀ, ਇਹਨੂੰ ਸ਼ੇਅਰ ਕਰ ਦਿਓ ਤਾਂ ਕਿ ਭਗਵੰਤ ਮਾਨ ਤੱਕ ਇਹ Video ਪਹੁੰਚ ਸਕੇ। ਜਿੰਦਾਬਾਦ ਜਿੰਦਾਬਾਦ। ਸਮਝਾ ਦਈਏ ਭਗਵੰਤ ਮਾਨ ਨੂੰ ਕਿ ਇਹ ਲੋਕ ਅੰਦਰਾਂ 'ਚ ਵੜਨ ਵਾਲੇ ਨਹੀਂ ਹੈਗੇ। ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ। ਧਿਆਨ ਨਾਲ, ਧਿਆਨ ਨਾਲ। ਤਾਂ ਇਹਨੂੰ ਖੜਨ ਦੇ ਵਿੱਚ
ਮੜਾ ਜਿਹਾ, ਮੜਾ ਜਿਹਾ।
ਖੜਨ ਦੇ, ਖੜਨ ਦੇ ਉੱਤੇ ਚੜ੍ਹ ਜਾ, ਚੜ੍ਹ ਜਾ। ਧਿਆਨ ਨਾਲ।
ਵੇਖ ਲੈ, ਵੇਖ ਲੈ। ਸੋ ਹਜ਼ਾਰਾਂ ਦਾ ਇਕੱਠ ਡੀਸੀ ਦਫ਼ਤਰ ਵੱਲ ਸ਼ਾਂਤਮਈ ਘਿਰਾਓ ਕਰਨ ਵਾਸਤੇ ਜਾਂਦਾ ਆ, ਜੋ ਕੱਲ ਮਾਨ ਸਰਕਾਰ ਨੇ ਕੇਂਦਰ ਦੇ ਇਸ਼ਾਰਿਆਂ ਤੇ ਜ਼ੁਲਮ ਕੀਤਾ, ਆਪਣੀਆਂ ਹੱਕੀ ਮੰਗਾਂ ਮੰਗ ਰਹੇ ਕਿਸਾਨਾਂ ਮਜ਼ਦੂਰਾਂ ਦੇ। ਸੋ ਉਹਨਾਂ ਦੇ ਸਾਡੇ ਨਾਲ ਬਲਵਿੰਦਰ ਸਿੰਘ ਰਮਾਣਾ ਚੱਕ ਜੋਨ ਟਾਂਗਰੇ ਤੋਂ, ਸੋ ਪ੍ਰੈਸ ਸਕੱਤਰ।
ਮੈਂ ਤੁਹਾਨੂੰ ਵਿਖਾਵਾਂਗਾ ਜੀ, ਅਗਲੀ ਸਾਈਡ ਤੇ ਖੜ ਜਾਓ ਇੱਕ ਮਿੰਟ। ਬੀਬੀਆਂ ਮਾਰਚ ਦੀ ਅਗਵਾਈ ਕਰਦੀਆਂ ਹੋਈਆਂ ਬੀਬੀਆਂ।
ਮਾਰਚ ਦੀ ਅਗਵਾਈ ਕਰਦੀਆਂ ਆਈਆਂ ਮਾਤਾਵਾਂ ਭੈਣਾਂ, ਇਹਨਾਂ ਨੂੰ ਇਹ ਉਹੀ ਮਾਤਾਵਾਂ ਭੈਣਾਂ ਉਹਨਾਂ ਚੋਂ ਹੀ ਨੇ ਜਿਨ੍ਹਾਂ ਨੂੰ ਕੱਲ ਆਪਣਾ ਬੀਜੇਪੀ ਦੀ ਬੀ ਟੀਮ ਸਰਵਣ ਸਿੰਘ ਜੀ ਪੰਧੇਰ, ਉਹਨਾਂ ਦੇ ਪਰਿਵਾਰ ਤੋਂ ਬੀਬੀਆਂ ਜਿਹੜੀਆਂ ਹੈਗੀਆਂ ਉਹ ਵੀ ਇੱਥੇ ਮੋਰਚੇ ਦੇ ਵਿੱਚ ਅੱਜ ਵਾਲੇ ਕਾਫਲੇ ਦੇ ਵਿੱਚ ਹਾਜ਼ਰ। ਬੇਸ਼ੱਕ ਦੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਪ੍ਰਸ਼ਾਸਨ ਲੱਗਾ ਹੋਇਆ, ਪਰ ਤੁਸੀਂ ਵੇਖ ਸਕਦੇ ਜੇ ਪੁਲਿਸ ਪ੍ਰਸ਼ਾਸਨ ਹਜ਼ਾਰਾਂ 'ਚ ਤੇ ਹਜ਼ਾਰਾਂ 'ਚ ਕਿਸਾਨ ਮਜ਼ਦੂਰ ਦੂਰ ਤੱਕ ਜਿੱਥੋਂ ਤੱਕ ਨਿਗਾਹ ਜਾਂਦੀ। ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮਜ਼ਦੂਰ ਮਾਤਾਵਾਂ ਭੈਣਾਂ ਮੋਰਚੇ ਦੇ ਵਿੱਚ ਡੀਸੀ ਦਫ਼ਤਰ ਤਰਨਤਾਰਨ ਵੱਲ ਨੂੰ ਮੂਵ ਕਰਦੇ ਹੋਏ। ਔਰ ਸਾਡੇ ਵੱਲੋਂ ਅਸੀਂ ਫਿਰ ਤੋਂ ਵਾਰ-ਵਾਰ ਸਪਸ਼ਟ ਕਰ ਰਹੇ ਹਾਂ, ਸਾਡਾ ਸਾਫ਼ ਸਪਸ਼ਟ ਐਲਾਨ ਆ, ਅਸੀਂ ਕੋਈ ਕਿਸੇ ਤਰੀਕੇ ਦੀ ਰੋਡ ਬਲੋਕੇਜ ਜਾਂ ਕਿਸੇ ਤਰੀਕੇ ਦਾ ਅਸੀਂ ਕੋਈ ਘਿਰਾਵ, ਅਸੀਂ ਉਹੋ ਜਿਹੀ ਚੀਜ਼ ਨੂੰ ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਆ, ਅੱਜ ਦਾ ਪ੍ਰੋਟੈਸਟ ਇਹ ਦੱਸਣਾ ਚਾਹੁੰਦੇ ਆ ਕਿ ਭਾਈ ਅੰਦਰਾਂ 'ਚ ਵੜਨ ਵਾਲੇ ਨਹੀਂ ਹੈਗੇ। ਦੇਖ ਸਕਦੇ ਤੁਸੀਂ, ਇਹਨੂੰ ਕਹਿੰਦੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਭਾਈ ਭਗਵੰਤ ਮਾਨ ਸਿੰਘ, ਤੇਰਾ ਵਾਹ ਹੋਰ ਕਿਸੇ ਨਾਲ ਪਿਆ ਹੋਊਗਾ, ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਹੱਥ ਤੂੰ ਵੇਖੇਗਾ। ਸੋ ਦੇਖ ਸਕਦੇ ਭਾਈ ਜਿੱਥੋਂ ਤੱਕ ਵੀ ਕੈਮਰੇ ਦੀ ਨਿਗਾਹ ਜਾਂਦੀ ਆ, ਇਹ ਜ਼ਿਲ੍ਹਾ ਤਰਨਤਾਰਨ। ਇਸ ਤੋਂ ਬਾਅਦ ਚ ਅਗਲਾ ਜਿਹੜਾ ਤੁਹਾਨੂੰ ਦੱਸਾਂਗੇ ਪ੍ਰੋਗਰਾਮ, 1 ਵਜੇ ਤੋਂ 2 ਵਜੇ ਦੇ ਵਿੱਚ ਜਿਹੜਾ ਇਕੱਠ ਆ ਉਹ ਡੀਸੀ ਦਫ਼ਤਰ ਅੰਮ੍ਰਿਤਸਰ ਜਿਹੜਾ ਵਾ ਉਹ ਕੀਤਾ ਜਾਊਗਾ। ਹਾਂਜੀ, ਕਮੈਂਟ ਮੈਂ ਤੁਹਾਡੇ ਜ਼ਰੂਰ ਪੜਾਂਗਾ ਜੀ। ਹਰਮਨਜੋਤ ਸਿੰਘ ਜੀ ਲਿਖਦੇ ਆ ਕਿ ਭੰਡ ਪਾਗਲ ਹੋ ਗਿਆ। ਹਾਂਜੀ, ਕੋਈ ਨਾ ਜੀ, ਅੰਮ੍ਰਿਤਸਰ ਦੇ ਵਿੱਚ ਪਾਗਲਖਾਨਾ ਨਹੀਂ ਹੈ, ਅਸੀਂ ਸਾਰੇ ਇਲਾਜ ਜਾਣਦੇ ਆ। ਜਨਤਾ ਵੱਡੇ ਵੱਡੇ ਹੰਕਾਰੀਆਂ ਦਾ ਇਲਾਜ ਕਰ ਦਿੰਦੀ ਆ। ਜਨਤਾ ਵੱਡੇ ਵੱਡੇ ਹੰਕਾਰੀਆਂ ਦਾ ਇਲਾਜ ਕਰ ਛੱਡਿਆ ਜਨਤਾ ਨੇ ਅੱਜ ਤੱਕ। ਭਗਵੰਤ ਮਾਨ ਚੀਜ਼ ਕੁਛ ਨਹੀਂ, ਭਗਵੰਤ ਮਾਨ ਦੇ ਹੰਕਾਰ ਦਾ ਜਿਹੜਾ ਹੈਗਾ ਭਾਂਡਾ ਉਹ ਜਲਦ ਭੱਜਣ ਜਾ ਰਿਹਾ। ਇਹ ਆ ਜੇ ਰਾਤ ਤਸ਼ੱਦਦ ਕੀਤਾ ਗਿਆ ਸੀ ਇਹਨਾਂ ਲੋਕਾਂ ਤੇ ਹੀ। ਇਹੀ ਜ਼ਿਲ੍ਹਾ ਸੀਗਾ ਸਾਡਾ ਉੱਥੇ ਸ਼ੰਭੂ ਬਾਰਡਰ ਦੇ ਉੱਤੇ, ਇਹੀ ਜ਼ਿਲ੍ਹਾ ਸੀ, ਇਹਨਾਂ ਦੇ ਵਿੱਚੋਂ ਹੀ ਸੀਗੇ ਜਿਹੜੇ ਲੋਕ ਆ ਜਿਹੜੇ ਸ਼ੰਭੂ ਬਾਰਡਰ ਤੇ ਜਿਨ੍ਹਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਤੇ ਅੱਜ ਉਹੀ ਲੋਕ ਆ। ਵੇਖ ਸਕਦੇ ਤੁਸੀਂ ਉੱਥੇ ਸੈਂਕੜਿਆਂ ਦੇ ਉੱਤੇ।